ਅਮਰੀਕਾ ਪੂਰਾ ਸਖ਼ਤ ਹੋ ਗਿਆ ਜੇ ਪ੍ਰਵਾਸ ਤੇ, ਬਾਰਡਰਾਂ ਤੋਂ ਨਿਆਣੇ ਨਹੀਂ ਟੱਪਣੇ, 40-50 ਲੱਖ ਨਾ ਲਾਇਓ, ਜੇ ਦਿੱਤੇ ਤੇ ਵਾਪਸ ਲੈ ਲਓ, ਮਾਰੇ ਨਾ ਜਾਣ। ਤੇ ਆਹ ਸਾਰੀ ਵੀਡੀਓ ਸੁਣ ਲਓ ਗਾੜੀ। ਭਾਊ ਜੀ, ਆਹ ਅਮਰੀਕਾ ਦਾ ਸਦਨ ਵਾ ਤੇ ਟਰੰਪ ਨੇ ਆਪਣੀ ਪਹਿਲੀ ਸਪੀਚ 'ਚ ਕੀ ਕਿਹਾ ਸੁਣਿਓ, ਤੇ ਤਾੜੀਆਂ ਲੋਕਾਂ ਨੇ ਕਿੰਨੀਆਂ ਮਾਰੀਆਂ, ਦੇਖਿਓ।
Returning millions and millions of criminal aliens back to the places from which they came.
ਹਾਂਜੀ ਵੀਰੋ, ਇਹ ਤਾੜੀਆਂ ਮਾਰ ਰਹੇ ਆ ਕਿ ਜਿਹੜੇ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਬੰਦੇ ਰਹਿ ਰਹੇ, ਟਰੰਪ ਨੇ ਆਖਿਆ ਉਹ ਮੈਂ ਸਾਰੇ ਬਾਹਰ ਕੱਢੂੰਗਾ ਤੇ ਜਿਹੜੇ ਹੋਰ ਨਵੇਂ ਆ ਰਹੇ ਉਹਨਾਂ ਨੂੰ ਡੱਕਣ ਲਈ ਮੈਂ ਸਾਰੀ ਵਾਹ ਲਾ ਦੂੰ, ਸਾਰੇ ਆਪਦੇ ਸਾਧਨ ਵਰਤ ਦੂੰ, ਜਿਹਦੇ ਵਿੱਚ ਫੌਜ ਵੀ ਉਹਨੇ ਕਿਹਾ ਸ਼ਾਮਲ ਆ। ਪਹਿਲਾਂ ਕੀ ਸੀ, ਜਿਹੜੇ ਬੰਦੇ 50 ਲੱਖ 40 ਲਾ ਕੇ ਮੈਕਸੀਕੋ ਰਾਹੀਂ ਜਾਂ ਹੋਰਨਾਂ ਸਾਧਨਾਂ ਰਾਹੀਂ ਅਮਰੀਕਾ ਟੱਪ ਜਾਂਦੇ ਸੀ, ਬਾਈਡਨ ਵੇਲੇ ਇਹ ਹੁੰਦਾ ਸੀ ਕਿ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਲੈ ਜਾਂਦੇ ਸੀ, ਕੋਈ ਬੌਂਡ ਭਰ ਕੇ ਜੱਜ ਛੱਡ ਦਿੰਦਾ ਸੀ, ਕੋਈ ਕਿੱਦਾਂ, ਅਗਲੇ ਕੰਮ ਚਲਾ ਲੈਂਦੇ ਸੀ, ਜਿਹੜੇ ਉਹਨਾਂ ਦੇ ਉੱਧਰ ਸਕੇ ਸੰਬੰਧੀ ਉਹ ਸਾਂਭ ਲੈਂਦੇ ਸੀ। ਹੁਣ ਉਹਨੇ ਉਹ ਸਾਰੇ ਕੁਛ ਨੂੰ ਰੱਦ ਕਰਤਾ ਤੇ ਉੱਥੇ ਫੌਜ ਲਾਉਣੀ ਸ਼ੁਰੂ ਕਰਤੀ ਆ। ਪੂਰੇ ਨਿਯਮ ਸਖ਼ਤ ਕਰਤੇ। ਉਹ ਆਂਹਦਾ ਹਾਂ, ਕੋਈ ਕਾਗਜ਼ਾਂ ਨਾਲ ਆਵੇ, ਸਹੀ ਤਰੀਕੇ ਨਾਲ ਆਵੇ, ਉਹ ਅਮਰੀਕਾ ਰਹਿ ਸਕਦਾ। 1.25 ਕਰੋੜ ਪ੍ਰਵਾਸੀ ਲੋਕ ਜਿਹੜੇ ਉਹ ਮੈਂ ਅਮਰੀਕਾ ਚੋਂ ਬਾਹਰ ਕੱਢਾਂ, ਭੇਜਦਾ ਵਾਪਸ ਜਾਂ ਕਿੱਦਾਂ। ਪਰ ਐਸ ਵਕਤ ਜਿਹੜੀ ਉਹਨੇ ਸਪੀਚ ਦਿੱਤੀ ਪਹਿਲੀ, ਉਹ 'ਚ ਉਹਨੇ ਕਿਹਾ ਕਿ ਸਾਰੀਆਂ ਸਰਹੱਦਾਂ ਸੀਲ ਕਰਾਂਗੇ। ਤੇ ਵੇਖੋ ਤਾੜੀਆਂ ਕਿੰਨੀਆਂ, ਲੋਕਾਂ ਦਾ ਸਮਰਥਨ ਕਿੰਨਾ ਉਹਨੂੰ। ਆਹ ਤਾੜੀਆਂ ਜਿਹੜੀਆਂ ਨਾ, ਇਹ ਦੱਸਦੀਆਂ ਕਿ ਅਮਰੀਕਾ ਦੇ ਲੋਕ ਪ੍ਰਵਾਸੀਆਂ ਨੂੰ ਨਹੀਂ ਚੰਗਾ ਸਮਝਦੇ ਕਿ ਉਹਨਾਂ ਦੇ ਦੇਸ਼ ਦੇ ਅੰਦਰ ਆਉਣ। ਹੁਣ ਇਹ ਵੀਡੀਓ ਮੈਂ ਤਾਂ ਪਾਉਣ ਲੱਗਾ, ਸ਼ੇਅਰ ਕਰਿਓ ਸੁਣ ਕੇ, ਕੱਲ੍ਹ ਨੂੰ ਤੁਸੀਂ ਆਖਣਾ ਸਾਨੂੰ ਪਤਾ ਨਹੀਂ ਲੱਗਾ। ਏਜੰਟਾਂ ਹੁਣ ਵੀ ਝੂਠ ਮਾਰੀ ਜਾਣੇ, ਉਹਨਾਂ ਕਹਿਣਾ ਲਿਆਓ 50 ਲੱਖ, 60, ਹੁਣ 70 ਲੱਗ ਜਾਣਾ। ਭਾਈ 5-7 ਮਹੀਨੇ ਵੇਖ ਲਓ, ਆਪਾਂ ਤੇ ਕਹਿੰਦੇ ਨਹੀਂ ਨਜਾਇਜ਼ ਤਰੀਕੇ ਨਾਲ ਜਾਓ, ਕਿਸੇ ਦੇ ਧੀ ਪੁੱਤ ਦਾ ਨੁਕਸਾਨ ਹੋ ਗਿਆ। ਪਿੱਛੇ ਜਿਹੇ ਮਲਕੀਤ ਨਾਂ ਦਾ ਮੁੰਡਾ ਸੀ, ਡਿਪਲੋਮਾ ਉਹਨੇ IT ਦਾ ਕੀਤਾ, ਉਹਦੇ ਗੋਲੀ ਵੱਜ ਗਈ, ਉਹ ਵਾਇਰਲ ਵੀਡੀਓ ਤੋਂ ਪਤਾ ਲੱਗਿਆ। ਇੱਦਾਂ ਹੀ ਗੁਜਰਾਤ ਦੇ ਚਾਰ ਪਰਿਵਾਰ ਦੇ ਜੀਅ, ਉਹ ਕੈਨੇਡਾ ਤੋਂ ਅਮਰੀਕਾ ਚੱਲੇ ਸੀ ਕਿਸ਼ਤੀ ਰਾਹੀਂ ਤੇ ਉਹ ਬਰਫ਼ 'ਚ ਹੀ ਜੰਮ ਗਏ। ਪਹਿਲੀ ਤੇ ਗੱਲ ਆ ਕਿ ਆਪਦੀ ਪੜ੍ਹਾਈ ਕਰੋ, ਇੱਥੇ ਨੌਕਰੀ ਲੱਭਣ ਦੀ ਕੋਸ਼ਿਸ਼ ਕਰੋ, ਜੇ ਨਹੀਂ ਲੱਭਦੀ ਤੇ ਭਾਈ ਕੋਈ ਲੀਗਲ ਤਰੀਕੇ ਰਾਹੀਂ ਜੇ ਪ੍ਰਵਾਸ ਕਰਨਾ। ਇਹ ਨਾ ਆਖਿਓ ਸਾਨੂੰ ਪਤਾ ਨਹੀਂ ਲੱਗਾ। ਪੂਰੀ ਸਖਤੀ ਉੱਥੇ ਜਿਹੜੀ ਆ ਉਹ ਹੋਣੀ ਸ਼ੁਰੂ ਹੋ ਗਈ ਆ। ਟਰੰਪ ਜਿੱਤਿਆ ਹੀ ਇਸੇ ਕਰਕੇ ਆ ਕਿ ਮੈਂ ਅਵੈਧ ਪ੍ਰਵਾਸ ਬੰਦ ਕਰੂੰਗਾ। ਕਹਿੰਦੇ ਆ ਕਿ 7.5 ਲੱਖ ਭਾਰਤੀ ਆ, ਜਿਹਦੇ 'ਚ 50% ਗੁਜਰਾਤੀ ਆ, ਹਰਿਆਣੇ ਦੇ ਵੀ ਮੁੰਡੇ ਆ, ਹੋਰਨਾਂ ਜਗ੍ਹਾ ਦੇ ਵੀ ਆ ਤੇ ਆਪਣੇ ਪੰਜਾਬੀ ਮੁੰਡੇ ਵੀ ਹੈਗੇ, ਤੁਹਾਨੂੰ ਪਤਾ। ਬਿਲਕੁਲ 5-7 ਮਹੀਨੇ ਭਈ ਆਪਦਾ ਹਿਸਾਬ ਕਿਤਾਬ ਲਾ ਕੇ ਨਿਆਣਾ ਉਹਨੂੰ ਤੋਰਿਓ, ਨਾ ਏਜੰਟਾਂ ਦੀਆਂ ਗੱਲਾਂ 'ਚ ਆਇਓ, ਨਾ ਫਸਿਓ। ਟਰੰਪ ਨੇ ਆਪਦੀ ਸਰਕਾਰ ਦਾ ਪਹਿਲਾ ਮੇਨ ਕੰਮ ਹੀ ਇਹ ਰੱਖਿਆ ਕਿ ਅਵੈਧ ਪ੍ਰਵਾਸ ਰੋਕਣਾ ਤੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ਾਂ 'ਚ ਭੇਜਣਾ।
ਜਿਨ੍ਹਾਂ ਤੇ ਅਪਰਾਧਿਕ ਮਾਮਲੇ ਦਰਜ, ਸਭ ਤੋਂ ਪਹਿਲਾਂ ਉਹਨਾਂ ਨੂੰ ਬਾਹਰ ਭੇਜਿਆ ਜਾਊ, ਉਹਦਾ ਕਹਿਣਾ। ਇੱਕ ਅੰਦਾਜ਼ੇ ਮੁਤਾਬਕ 1.25 ਕਰੋੜ ਪ੍ਰਵਾਸੀ ਲੋਕ, ਜਿਹੜੇ ਰਸ਼ੀਅਨ ਵੀ ਆ, ਜਿਹਦੇ ਵਿੱਚ ਕੋਲੰਬੀਅਨ ਵੀ ਆ, ਹੋਰਨਾਂ ਦੇਸ਼ਾਂ ਤੋਂ ਵੀ ਲੋਕ ਗਏ ਆ, ਉਹ 1.25 ਕਰੋੜ ਬਣਦੇ ਤੇ ਉਹ ਉਹਨਾਂ ਸਾਰਿਆਂ ਨੂੰ ਬਾਹਰ ਕੱਢਣਾ ਚਾਹੁੰਦਾ। ਇੱਕ ਅੰਦਾਜ਼ੇ ਮੁਤਾਬਕ 5000 ਫਲਾਈਟਾਂ ਦੀ ਜ਼ਰੂਰਤ ਆ ਇੰਨੇ ਲੋਕਾਂ ਨੂੰ ਵਾਪਸ ਕੱਢਣ ਦੀ। ਜੇਲ੍ਹਾਂ ਵਿੱਚ 40,000 ਪ੍ਰਵਾਸੀ ਬੰਦਾ ਬੰਦ, ਸਭ ਤੋਂ ਪਹਿਲ ਉਹ ਆਂਹਦਾ ਉੱਥੋਂ ਸ਼ੁਰੂਆਤ ਕਰਨੀ। ਤੇ ਇਹ ਤਾਂ ਵੀ ਸਾਰੇ ਰਾਜਨੀਤੀ ਖੇਡਦੇ ਆ, ਟਰੰਪ ਜਿੱਤਿਆ ਹੀ ਇਸੇ ਕਰਕੇ। ਤੇ ਵੀਡੀਓ ਸ਼ੇਅਰ ਕਰ ਦਿਓ, ਨਵਾਂ ਬੰਦਾ ਕੋਈ ਫਸਿਓ ਨਾ, ਫਿਰ ਨਾ ਆਖਿਓ ਪਤਾ ਨਹੀਂ ਲੱਗਾ। ਅਮਰੀਕਾ ਪੂਰਾ ਸਖਤ ਹੋ ਗਿਆ ਜੇ ਪ੍ਰਵਾਸ ਤੇ, ਬਾਰਡਰਾਂ ਤੋਂ ਨਿਆਣੇ ਨਹੀਂ ਟੱਪਣੇ, 40-50 ਲੱਖ ਨਾ ਲਾਇਓ, ਜੇ ਦਿੱਤੇ ਤੇ ਵਾਪਸ ਲੈ ਲਓ, ਮਾਰੇ ਨਾ ਜਾਣ। ਤੇ ਆਹ ਸਾਰੀ ਵੀਡੀਓ ਸੁਣ ਲਓ ਅਗਾੜੀ।